ਪਿਛਲੇ ਦਿਨਾਂ ਤੋਂ ਚਰਚਾ ਦੇ ਵਿੱਚ ਆ, ਉਹ ਹੈ ਪੰਜਾਬ ਦੇ ਅੰਦਰ ਸਟੋਰੇਜ ਨੂੰ ਲੈ ਕੇ, ਸਪੇਸ ਨੂੰ ਲੈ ਕੇ। ਸੋ ਕਿਉਂਕਿ ਵਿਸ਼ੇਸ਼ ਤੌਰ ਤੇ ਜਦੋਂ ਪੈਡੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ, 1 ਅਕਤੂਬਰ ਤੋਂ ਪੰਜਾਬ ਦੇ ਅੰਦਰ ਝੋਨੇ ਦੀ ਸਰਕਾਰੀ ਖਰੀਦ ਆਰੰਭ ਹੈ। ਸੋ ਭਾਵੇਂ ਅਜੇ 2-3 ਦਿਨ ਹੀ ਹੋਏ ਆ, ਲੇਕਿਨ ਸਰਕਾਰੀ ਤੌਰ ਤੇ ਖਰੀਦ ਜਿਹੜੀ ਮੰਡੀਆਂ 'ਚ ਜਾਰੀ ਹੈ। ਲੇਕਿਨ ਇਹਨਾਂ ਦਿਨਾਂ ਦੇ ਦੌਰਾਨ ਜਾਂ ਪਿਛਲੇ ਕੁਝ 15-20 ਦਿਨਾਂ ਤੋਂ ਜਿਹੜੀ ਇੱਕ ਪੰਜਾਬ ਦੇ ਅੰਦਰ ਸਥਿਤੀ ਨੂੰ ਪੈਨਿਕ ਕ੍ਰੀਏਟ ਕਰਨ ਦਾ ਯਤਨ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ 'ਚ ਸਪੇਸ ਨਹੀਂ ਹੈ, ਸਪੇਸ ਨਹੀਂ ਹੈ, ਤੇ ਇਹਦੇ ਲਈ ਜ਼ਿੰਮੇਵਾਰ ਕੌਣ ਹੈ ਜਾਂ ਇਹਦਾ ਬਦਲ ਕੀ ਹੈਗਾ ਆ ਇਸ ਵੇਲੇ ਸਭ ਦੇ ਸਾਹਮਣੇ। ਸੋ ਮੈਂ ਤੁਹਾਡੇ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਜਿਹੜੀ ਗੱਲ ਸ਼ੇਅਰ ਕਰਨਾ ਚਾਹੁੰਦਾ ਉਹ ਇਹ ਹੈ ਕਿ ਪੰਜਾਬ ਦੇ ਅੰਦਰ ਇਸ ਵੇਲੇ ਜਿਹੜਾ ਸਾਨੂੰ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਅੰਦਰ, ਉਹ 185 ਲੱਖ ਮੀਟ੍ਰਿਕ ਟਨ ਦਾ। 185 ਲੱਖ ਮੀਟ੍ਰਿਕ ਟਨ ਜਿਹੜਾ ਉਹ ਝੋਨਾ ਪੰਜਾਬ ਦੀ ਮੰਡੀਆਂ 'ਚ ਚੱਕ ਕੇ ਅਸੀਂ ਕੇਂਦਰੀ ਪੂਲ ਨੂੰ ਦੇਣਾ। ਔਰ ਇਹਦੀ ਜਿਹੜੀ ਮਿਲਿੰਗ ਹੋਣੀ ਹੈ, ਉਹ ਲਗਭਗ 123 ਲੱਖ ਮੀਟ੍ਰਿਕ ਟਨ ਮਿਲਿੰਗ ਜਿਹੜੀ ਇਹਦੀ ਹੋਣੀ ਹੈ। ਸੋ ਜੇ ਇਹਦੇ ਵਿੱਚ 2 ਲੱਖ ਮੀਟ੍ਰਿਕ ਟਨ ਅਸੀਂ FRK ਪਾ ਲਈਏ, ਤਾਂ ਟੋਟਲ 125 ਲੱਖ ਮੀਟ੍ਰਿਕ ਟਨ ਜਿਹੜਾ ਉਹ ਚਾਵਲ ਜਿਹੜੀ ਨਵਾਂ ਪੰਜਾਬ ਦੇ ਅੰਦਰ ਉਹ ਆਉਣਾ ਸਾਡੇ ਕੋਲ। ਸੋ ਪੰਜਾਬ ਦੇ ਅੰਦਰ ਜਿਹੜਾ ਇਸ ਵੇਲੇ ਸਥਿਤੀ ਹੈ ਸਟੋਰੇਜ ਦੀ, ਸਾਡੇ ਕੋਲ ਇਸ ਵੇਲੇ 54 ਲੱਖ ਮੀਟ੍ਰਿਕ ਟਨ ਕਣਕ ਪਈ ਹੈ, ਜਿਹਦੇ ਵਿੱਚ ਥੋੜ੍ਹੀ ਜਿਹੀ ਓਪਨ ਮਤਲਬ ਰੱਖੀ ਹੈ, ਤੇ ਲਗਭਗ ਸਾਡੇ ਕੋਲ ਪੰਜਾਬ ਦੇ ਅੰਦਰ ਚਾਵਲ ਪਿਆ। ਸੋ ਕੁੱਲ ਮਿਲਾ ਕੇ 173 ਲੱਖ ਮੀਟ੍ਰਿਕ ਟਨ ਜਿਹੜਾ ਸਾਡੇ ਕੋਲ ਆਲਰੇਡੀ ਅਨਾਜ ਪੰਜਾਬ ਦੇ ਗੋਡਾਊਨਾਂ ਦੇ ਵਿੱਚ ਪਿਆ। ਸੋ 125 ਲੱਖ ਸਾਡੇ ਕੋਲ ਆਉਣ ਵਾਲਾ। ਹੁਣ ਅਗਲੀ ਗੱਲ ਇਹ ਹੈ ਵੀ ਲਗਾਤਾਰ ਪਿਛਲੇ 20-25 ਦਿਨਾਂ ਤੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਸੁਹਿਰਦ ਯਤਨਾਂ ਦੇ ਕਾਰਨ, ਉਹਨਾਂ ਦੀਆਂ ਪਹਿਲ ਕਦਮੀਆਂ ਦੇ ਕਾਰਨ, ਚਾਹੇ ਉਹ ਪਹਿਲ ਕਦਮੀ ਟੈਲੀਫੋਨ ਦੇ ਰਾਹੀਂ ਗੱਲਬਾਤ ਦੇ ਰੂਪ 'ਚ ਹੋਵੇ, ਚਾਹੇ ਉਹ ਪੱਤਰ ਵਿਹਾਰ ਦੇ ਰੂਪ 'ਚ ਹੋਵੇ, ਸੋ ਉਹਦਾ ਇਹ ਪਰਿਣਾਮ ਨਿਕਲਿਆ, ਉਹਦਾ ਇਹ ਮਤਲਬ ਸਿੱਟਾ ਨਿਕਲਿਆ ਕਿ FCI ਨੇ ਅਕਤੂਬਰ ਮਹੀਨੇ ਦੇ ਅੰਦਰ ਪੰਜਾਬ ਦੇ ਵਿੱਚੋਂ ਲਗਭਗ 15 ਲੱਖ ਮੀਟ੍ਰਿਕ ਟਨ ਨੇ ਉਹ ਵੀਟ ਲਈ ਲਾਈਆਂ ਨੇ। ਸੋ ਇਸ ਤੋਂ ਇਲਾਵਾ ਤਿੰਨ ਵੱਡੇ ਕੰਟੇਨਰ ਤੋਂ ਕੁਝ ਰੋਡ ਦੇ ਰਾਹੀਂ ਆਵਾਜਾਈ ਦੇ ਸਾਧਨਾਂ ਦੇ ਰਾਹੀਂ ਵੀ ਉਹ ਜਿਹੜਾ ਵਿੱਚ ਉਹਨੂੰ ਸ਼ਾਮਲ ਕਰ ਲਈਏ ਤਾਂ 15 ਲੱਖ ਮੀਟ੍ਰਿਕ ਟਨ ਜਿਹੜਾ ਪੰਜਾਬ ਦੇ ਗੋਡਾਊਨਾਂ ਦੇ ਵਿੱਚੋਂ ਉਹ ਅਨਾਜ ਚੱਕ ਕੇ ਉਹ ਬਾਹਰ ਮਤਲਬ ਲਿਜਾਣਗੇ। ਸੋ ਇਹ ਸਿਲਸਿਲਾ ਲਗਾਤਾਰ ਮਤਲਬ ਜਾਰੀ ਰਹਿਣਾ। ਸੋ ਅਸੀਂ ਕਹਿ ਸਕਦੇ ਹਾਂ ਕਿ ਬਾਹਰ ਹੋਣਾ, ਸ਼ਿਫਟ ਹੋਣਾ। ਸੋ ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਮੈਂ ਸਮਝਦਾ ਵੀ ਉਹ ਸੰਕਟ ਨਹੀਂ ਹੈ। ਸੋ ਵੈਸੇ ਵੀ ਹਰ ਸਾਲ ਜਿਹੜਾ ਇਹ ਫੈਸਟੀਵਲ ਸੀਜ਼ਨ ਸਾਡਾ ਹੁੰਦਾ, ਜਦੋਂ ਮੈਂ ਦੋ ਤਿੰਨ ਚਾਰ ਸੀਜ਼ਨਾਂ ਦੀ ਰਿਵਿਊ ਕੀਤਾ, ਝਾਤ ਮਾਰੀ ਆ, ਤੇ ਹਰ ਸਾਲ ਜਿਹੜਾ ਆ ਉਹ ਅਕਤੂਬਰ, ਨਵੰਬਰ, ਦਸੰਬਰ ਦੇ ਅੰਦਰ ਹੀ ਜਿਹੜਾ ਜ਼ਿਆਦਾਤਰ ਜਿਹੜੀ ਇੱਥੋਂ ਉਹ ਅਨਾਜ ਚੱਕ ਕੇ ਖੜਦੇ ਆ। ਸੋ ਕਿਉਂਕਿ ਇਹੀ ਗੱਲ ਕਹਿਣੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ। ਜੋ FCI ਨੇ ਪਲਾਨ ਸਾਨੂੰ ਦਿੱਤਾ ਅਕਤੂਬਰ ਦਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਔਰ ਇੱਕ ਚਿੱਠੀ ਵੀ ਆ ਜਿਹੜੀ ਉਹਨਾਂ ਨੇ, ਜਿਹੜਾ ਉਹ FCI ਦੇ ਕੇਂਦਰੀ ਅਧਿਕਾਰੀ ਨੇ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਆ, ਉਹ ਵੀ ਮੈਂ ਮਤਲਬ ਤੁਹਾਡੇ ਨਾਲ ਜਿਹੜੀ ਅੱਜ ਮਤਲਬ ਸ਼ੇਅਰ ਕਰ ਰਿਹਾ, ਜਿਹਦੇ ਵਿੱਚ ਉਹਨਾਂ ਨੇ ਸਾਰਾ ਇਹ ਡਾਟਾ ਜੋ ਮੈਂ ਤੁਹਾਡੇ ਨਾਲ ਜ਼ਬਾਨੀ ਸ਼ੇਅਰ ਕੀਤਾ, ਇਹ ਲਿਖਤੀ ਉਹਦੇ ਵਿੱਚ ਮਤਲਬ ਜਿਹੜਾ ਉਹਨਾਂ ਨੇ ਮਤਲਬ ਇਹਨੂੰ ਐਡਮਿਟ ਕੀਤਾ ਹੈ। ਇਹ ਪਲਾਨ ਹੈ ਉਹਨਾਂ ਦਾ ਅਕਤੂਬਰ ਦਾ। ਸੋ ਇਹ ਲਗਾਤਾਰ ਤਹਿਤ ਸੋ ਲਗਭਗ 9 ਲੱਖ ਮੀਟ੍ਰਿਕ ਟਨ ਜਿਹੜੀ ਹੈ ਸਮਰੱਥਾ ਉਹਨਾਂ ਦੀ ਵੀ ਮਤਲਬ ਫਰਵਰੀ ਮਾਰਚ ਦੇ ਅੰਦਰ ਅੰਦਰ ਬਣ ਜਾਣੀ ਹੈ। ਸੋ ਵੈਸੇ ਜਿਹੜੀ ਉਹ ਨਹੀਂ ਆਏਗੀ। ਹਾਂ, ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਆਪਣੇ ਪੰਜਾਬ ਦੇ ਕਿਸਾਨ ਸੰਗਠਨਾਂ ਨੂੰ, ਕਿਸਾਨ ਦੋਸਤਾਂ ਨੂੰ। ਕੋਈ ਸੰਘਰਸ਼ ਦੇ ਕਿੰਤੂ, ਬਲਕਿ ਅਸੀਂ ਤਾਂ ਉਹਨਾਂ ਦੇ ਹਮਦਰਦ ਹਾਂ। ਸੋ ਮਾਨਯੋਗ ਮੁੱਖ ਮੰਤਰੀ ਲਗਾਤਾਰ ਉਹਨਾਂ ਦੇ ਮੰਗਾਂ ਨੂੰ, ਸਵਾਲਾਂ ਨੂੰ ਲੈ ਕੇ ਤਤਪਰ ਵੀ ਰਹਿੰਦੇ ਆ, ਉਹ 'ਤੇ ਅਮਲ ਵੀ ਕਰਦੇ ਆ, ਉਹਨੂੰ ਹਰ ਤਰ੍ਹਾਂ ਦੀ ਸਪੋਰਟ ਵੀ ਕਰਦੀ ਹੈ ਸਰਕਾਰ। ਬਸ ਮੇਰੀ ਇੱਕ ਹੰਬਲ ਰਿਕੁਐਸਟ ਹੈ ਵੀ ਸੰਘਰਸ਼ ਦਾ ਵੈਨਿਊ ਜਿਹੜਾ ਉਹ ਉਹਦੇ ਬਾਰੇ ਵਿਚਾਰ ਕੀਤਾ ਜਾਵੇ। ਜੇ ਸਾਡੀਆਂ ਰੇਲਾਂ ਦੀ ਜਾਂ ਸੜਕੀ ਆਵਾਜਾਈ ਰੁਕੇਗੀ, ਫਿਰ ਸਾਡੀ ਜਿਹੜੀ ਸਪੇਸ ਨੂੰ ਲੈ ਕੇ ਜਾਣ ਵਾਲੀਆਂ ਟ੍ਰੇਨਾਂ ਨੇ, ਜਿਹੜਾ ਮਾਲ ਚੱਕ ਕੇ ਪੰਜਾਬ ਚੋਂ ਬਾਹਰ ਖੜਨਾ, ਉਹਦੇ ਤੇ ਕੋਈ ਅਸਰ ਨਾ ਪਵੇ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੀ ਮੰਡੀ ਦੇ ਅੰਦਰ ਜਿਹੜੀ ਉਹ ਸਾਡੀ ਕੋਈ ਕਿਸੇ ਤਰ੍ਹਾਂ ਦੀ ਕਿਸਾਨ ਦੀ ਖੱਜਲ ਖੁਆਰੀ ਹੋਵੇ। ਸੋ ਇਹ ਮੈਂ ਉਹਨਾਂ ਨੂੰ ਹੰਬਲ ਰਿਕੁਐਸਟ ਕਰਦਾ ਹੋਇਆ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇਹ ਕਲੀਅਰ ਕਰਦਾ ਵੀ ਕੱਲਾ ਕੱਲਾ ਦਾਣਾ ਮੰਡੀ 'ਚ ਚੱਕਾਂਗੇ। ਸੋ ਸਪੇਸ ਨੂੰ ਬਣਾਉਣ ਦੇ ਲਈ ਵੀ ਜਿਹੜੇ ਹੁਣ ਤੱਕ ਦੀ ਅਪਡੇਟ ਆ, ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇ 15 ਲੱਖ ਮੀਟ੍ਰਿਕ ਟਨ ਅਕਤੂਬਰ 'ਚ ਬਣਦੀ ਹੈ ਤੇ ਅਕਤੂਬਰ, ਨਵੰਬਰ, ਦਸੰਬਰ ਜਿਹੜੀ ਮੈਂ ਕਿਹਾ ਵੀ 40 ਲੱਖ ਮੀਟ੍ਰਿਕ ਟਨ ਦਾ, ਇਹ 'ਚ ਵਾਧਾ ਹੋਣ ਦੀ ਵੀ ਸੰਭਾਵਨਾ ਹੈਗੀ ਆ। ਇਹ 'ਚ ਕਈ ਸਬਸਟੀਟਿਊਟ ਹੋਰ ਵੀ ਆ, ਉਹ ਤੇ ਵਿਚਾਰ ਕੀਤਾ ਜਾ ਰਿਹਾ। ਸੋ ਇਹ ਸਪੇਸ ਨੂੰ ਲੈ ਕੇ ਜਿਹੜੀ ਮੇਰੀ ਮਤਲਬ ਸੰਖੇਪ ਦੇ ਵਿੱਚ ਮੈਂ ਤੁਹਾਡੇ ਨਾਲ ਮੇਰਾ ਜ਼ਿਕਰ ਕੀਤਾ, ਉਹ ਮੈਂ ਮਤਲਬ ਆਪਣਾ ਮਹਿਸੂਸ ਕਰਦਾ ਕਿ ਪੰਜਾਬ ਦੇ ਅੰਦਰ ਜਿਹੜੀ ਉਹ ਇਸ ਨੂੰ ਲੈ ਕੇ ਜਿਹੜੀ ਇੱਕ ਪੈਨਿਕ ਜਿਹੀ ਕੋਈ ਬਣਾਉਣ ਦੇ ਯਤਨ ਕੀਤੇ ਜਾ ਰਹੇ ਆ, ਉਹ ਸਾਫ਼ ਕੀਤੀ ਜਾਣੀ ਚਾਹੀਦੀ ਹੈ।
ਇੱਕ ਵਾਰ ਸਰ, ਰੂਟ ਕਾਈਂਡਲੀ ਦੁਬਾਰਾ ਦੱਸ ਦਿਓ, ਰੂਟ ਕਿਸ ਤਰ੍ਹਾਂ ਦਾ ਰਹੇਗਾ, ਕਿਸ ਤਰ੍ਹਾਂ?
ट्रेन कितनी रहेंगी और कैसे, उस पर एक बार।
ਟ੍ਰੇਨ 20 ਟ੍ਰੇਨਾਂ ਹਰ ਮਹੀਨੇ ਉਹ ਤੋਰਨਗੇ ਅਕਤੂਬਰ ਦੇ ਵਿੱਚ, 20 ਟ੍ਰੇਨਾਂ। ਔਰ 20 ਟ੍ਰੇਨਾਂ ਤੋਂ ਇਲਾਵਾ ਤਿੰਨ ਕੰਟੇਨਰ ਜਿਹੜੇ ਵੱਡੇ ਹੁੰਦੇ ਆ ਤੇ ਕੁਝ ਛੋਟੇ ਟਰੱਕ, ਮਤਲਬ ਉਹਨੂੰ 10 ਟਾਇਰੀ ਕਹਿ ਲਓ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ।